ਇੱਕ ਸਿੱਖ, ਇੱਕ ਕੁਰਬਾਨੀ ਤੇ ਇਤਿਹਾਸ ਦੀ ਸਭ ਤੋਂ ਮਹਿੰਗੀ ਸੇਵਾ। ਕੀ ਤੁਸੀਂ ਕਦੇ ਸੁਣਿਆ ਹੈ ਕਿ ਕਿਸੇ ਨੇ ਮੌਤ ਤੋਂ ਬਾਅਦ ਵੀ ਇਨਸਾਫ਼ ਲਈ ਧਰਤੀ ਨੂੰ ਸੋਨੇ ਨਾਲ ਢੱਕ ਦਿੱਤਾ ਹੋਵੇ? ਇਹ ਕਹਾਣੀ ਕਿਸੇ ਬਾਦਸ਼ਾਹ ਦੀ ਨਹੀਂ, ਇਹ ਕਹਾਣੀ ਕਿਸੇ ਇੱਕ ਸਿੱਖ ਦੀ ਹੈ, ਜਿਸ ਨੇ ਸਿਰਫ਼ ਅਰਥੀ ਸਾੜਨ ਲਈ ਆਪਣੀ ਸਾਰੀ ਦੌਲਤ ਲੁਟਾ ਦਿੱਤੀ। ਇਹ ਕਹਾਣੀ ਹੈ ਦੀਵਾਨ ਟੋਡਰਮੱਲ ਜੀ ਦੀ। ਨਾ ਤਾਂ ਕੋਈ ਸੈਨਾਪਤੀ, ਨਾ ਕੋਈ ਗੁਰੂ, ਪਰ ਇਤਿਹਾਸ ਵਿੱਚ ਨਾਮ ਸਭ ਤੋਂ ਉੱਚਾ। ਸੰਨ ਸਤਾਰਾਂ ਸੌ ਪੰਜ, ਸਰਹੰਦ ਦੀ ਠੰਡੀ ਹਵਾ ਤੇ ਕਿਲ੍ਹਾ ਸਰਹੰਦ ਦੀਆਂ ਨਿਰਦਈ ਕੰਧਾਂ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਜ਼ਿੰਦਾ ਦੀਵਾਰਾਂ ਵਿੱਚ ਚਿਣ ਦਿੱਤੇ ਗਏ, ਪਰ ਮਾਤਾ ਗੁਜਰੀ ਜੀ ਉਸੇ ਦਿਨ ਠੰਡੇ ਬੁਰਜ ਵਿੱਚ ਜੋਤੀ ਜੋਤ ਸਮਾ ਗਏ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਸਰਹੰਦ ਦਾ ਹਾਕਮ ਵਜ਼ੀਰ ਖਾਨ, ਉਸਨੇ ਹੁਕਮ ਦਿੱਤਾ, ਕੋਈ ਵੀ ਸਿੱਖ ਇਹਨਾਂ ਦੇਹਾਂ ਨੂੰ ਹੱਥ ਨਹੀਂ ਲਾਏਗਾ, ਜੋ ਲਾਏਗਾ ਉਸ ਦੀ ਮੌਤ। ਮੌਤ ਡਰ ਦਾ ਰਾਜ ਸੀ। ਲਾਸ਼ਾਂ ਅਣਦਫਨ, ਇਨਸਾਨੀਅਤ ਸ਼ਰਮਿੰਦਾ। ਉਸ ਸਮੇਂ ਕੋਈ ਵੀ ਅੱਗੇ ਨਹੀਂ ਆਇਆ। ਇੱਥੇ ਦਾਖਲ ਹੁੰਦਾ ਹੈ ਦੀਵਾਨ ਟੋਡਰਮੱਲ, ਇੱਕ ਅਮੀਰ, ਸੱਚਾ ਤੇ ਨਿਰਭੈ ਸਿੱਖ। ਉਹ ਵਜ਼ੀਰ ਖਾਨ ਕੋਲ ਜਾਂਦਾ, ਕਹਿੰਦਾ ਹੈ, ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਅੰਤਿਮ ਸੰਸਕਾਰ ਕਰਨਾ ਚਾਹੁੰਦਾ ਹੈ। ਵਜ਼ੀਰ ਖਾਨ ਹੱਸਦਾ ਹੈ ਅਤੇ ਕਹਿੰਦਾ ਹੈ, ਜਿੱਥੇ ਅਰਥੀ ਸਾੜਨੀ ਹੈ, ਉੱਥੇ ਸੋਨੇ ਦੀਆਂ ਮੋਹਰਾਂ ਇੱਕ ਇੱਕ ਕਰਕੇ ਧਰਤੀ ਉੱਤੇ ਵਿਛਾਉਣੀਆਂ ਪੈਣਗੀਆਂ। ਇਹ ਸੌਦਾ ਨਹੀਂ, ਜ਼ੁਲਮ ਸੀ। ਦੀਵਾਨ ਟੋਡਰਮੱਲ ਜੀ ਨੇ ਇੱਕ ਪਲ ਵੀ ਨਹੀਂ ਡੋਲੇ। ਉਹਨੇ ਆਪਣਾ ਘਰ, ਦੌਲਤ, ਖਜ਼ਾਨਾ ਸਭ ਕੁਝ ਲੁਟਾ ਦਿੱਤਾ। ਜਿੱਥੇ ਅਰਥੀ ਸਾੜੀ ਗਈ, ਉਹ ਧਰਤੀ ਸੋਨੇ ਨਾਲ ਢੱਕੀ ਹੋਈ ਸੀ। ਇਤਿਹਾਸ ਕਹਿੰਦਾ ਹੈ, ਇਹ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਅੰਤਿਮ ਸੇਵਾ ਸੀ। ਪਰ ਸਿੱਖ ਇਤਿਹਾਸ ਕਹਿੰਦਾ ਹੈ, ਇਹ ਸਭ ਤੋਂ ਉੱਚੀ ਇਨਸਾਨੀਅਤ ਸੀ। ਦੀਵਾਨ ਟੋਡਰਮੱਲ ਜੀ ਅੱਜ ਕਿਸੇ ਸਿਲੇਬਸ ਵਿੱਚ ਨਹੀਂ, ਪਰ ਉਹਨਾਂ ਦਾ ਸਵਾਲ ਅੱਜ ਵੀ ਜਿਉਂਦਾ ਹੈ। ਜਦ ਜ਼ੁਲਮ ਸਾਹਮਣੇ ਹੋਵੇ, ਕੀ ਅਸੀਂ ਖੜ੍ਹਦੇ ਹਾਂ? ਜਦ ਸੱਚ ਮਹਿੰਗਾ ਹੋਵੇ, ਕੀ ਅਸੀਂ ਕੀਮਤ ਦਿੰਦੇ ਹਾਂ? ਦੀਵਾਨ ਟੋਡਰਮੱਲ ਜੀ ਨੇ ਸਿਖਾ ਦਿੱਤਾ, ਸਿੱਖੀ ਸਿਰਫ਼ ਸ਼ਹਾਦਤ ਨਹੀਂ, ਸਿੱਖੀ ਹੈ। ਸਿੱਖੀ ਸ਼ਹੀਦਾਂ ਦਾ ਸਤਿਕਾਰ ਹੈ। ਜਿੱਥੇ ਸੋਨਾ ਖਤਮ ਹੋ ਜਾਂਦਾ ਹੈ, ਉੱਥੇ ਸਿੱਖੀ ਸ਼ੁਰੂ ਹੁੰਦੀ ਹੈ। ਦੀਵਾਨ ਟੋਡਰਮੱਲ ਜੀ ਨੇ ਧਰਤੀ ਸੋਨੇ ਨਾਲ ਵਿਛਾ ਦਿੱਤੀ। ਅਸੀਂ ਅੱਜ ਕੀ ਵਿਛਾ ਰਹੇ ਹਾਂ? ਸਵਾਲ ਇਹ ਨਹੀਂ ਉਹਨਾਂ ਨੇ ਕੀ ਕੀਤਾ, ਸਵਾਲ ਇਹ ਹੈ ਅਸੀਂ ਕੀ ਕਰ ਰਹੇ ਹਾਂ। ਦੀਵਾਨ ਟੋਡਰਮੱਲ ਜੀ ਦੀ ਕਹਾਣੀ ਸਿਰਫ਼ ਅਤੀਤ ਨਹੀਂ, ਇਹ ਹਰ ਦੌਰ ਦੇ ਸਿੱਖ ਲਈ ਇਮਤਿਹਾਨ ਹੈ। ਉਹਨਾਂ ਕੋਲ ਕੋਈ ਤਲਵਾਰ ਨਹੀਂ ਸੀ, ਕੋਈ ਫੌਜ ਨਹੀਂ ਸੀ, ਪਰ ਰੀੜ੍ਹ ਦੀ ਹੱਡੀ ਸੀ। ਅੱਜ ਸਵਾਲ ਇਹ ਹੈ, ਕੀ ਸਾਡੇ ਕੋਲ ਹੈ? ਅੱਜ ਅਸੀਂ ਸਿੱਖੀ ਨੂੰ ਰਸਮਾਂ ਵਿੱਚ ਕੈਦ ਕਰ ਦਿੱਤਾ, ਨਗਰ ਕੀਰਤਨ, ਲੰਗਰ, ਫੋਟੋਆਂ। ਪਰ ਜਦ ਗਲਤ ਹੋ ਰਿਹਾ ਹੋਵੇ, ਜ਼ੁਲਮ ਚੁੱਪਚਾਪ ਵੱਧ ਰਿਹਾ ਹੋਵੇ, ਕਮਜ਼ੋਰ ਦੀ ਆਵਾਜ਼ ਦੱਬ ਰਹੀ ਹੋਵੇ, ਉਦੋਂ ਅਸੀਂ ਕਹਿੰਦੇ ਹਾਂ, ਸਾਡੇ ਨਾਲ ਕੀ ਲੈਣਾ ਦੇਣਾ। ਦੀਵਾਨ ਟੋਡਰਮੱਲ ਜੀ ਨੇ ਕਦੇ ਨਹੀਂ ਸੀ ਕਿਹਾ, ਇਹ ਮੇਰਾ ਮਸਲਾ ਨਹੀਂ। ਅੱਜ ਦਾ ਵਜ਼ੀਰ ਖਾਨ ਕੋਈ ਇੱਕ ਬੰਦਾ ਨਹੀਂ। ਅੱਜ ਦਾ ਵਜ਼ੀਰ ਖਾਨ ਹੈ ਡਰ, ਖਾਮੋਸ਼ੀ, ਸਹੂਲਤ, ਲੋਕ ਕੀ ਕਹਿਣਗੇ। ਜਦ ਅਸੀਂ ਚੁੱਪ ਰਹਿੰਦੇ ਹਾਂ ਤਾਂ ਉਦੋਂ ਵਜ਼ੀਰ ਖਾਨ ਜਿੱਤਦਾ ਹੈ। ਕਿਸੇ ਨੂੰ ਸੋਨਾ ਨਹੀਂ ਵਿਛਾਉਣਾ, ਪਰ ਸਮਾਂ ਦੇਣਾ ਪੈਣਾ ਹੈ, ਆਵਾਜ਼ ਉਠਾਉਣੀ ਪੈਣੀ ਹੈ, ਕਈ ਵਾਰ ਰਿਸ਼ਤੇ ਗਵਾਉਣੇ ਪੈਂਦੇ ਹਨ। ਸਵਾਲ ਇਹ ਨਹੀਂ ਮੇਰੇ ਕੋਲ ਕੀ ਹੈ, ਸਵਾਲ ਇਹ ਹੈ ਮੈਂ ਕੀ ਦੇ ਸਕਦਾ ਹਾਂ। ਦੀਵਾਨ ਟੋਡਰਮੱਲ ਜੀ ਕੋਈ ਅਸਧਾਰਨ ਇਨਸਾਨ ਨਹੀਂ ਸੀ, ਉਹ ਸਿਰਫ਼ ਡਰ ਤੋਂ ਆਜ਼ਾਦ ਸੀ। ਅੱਜ ਦਾ ਨੌਜਵਾਨ ਜੇ ਸੱਚ ਵੇਖ ਕੇ ਵੀ ਚੁੱਪ ਹੈ, ਤਾਂ ਇਤਿਹਾਸ ਮੁੜ ਪੁੱਛੇਗਾ, ਤੂੰ ਕੀ ਕੀਤਾ?
ਉਸ ਵੇਲੇ ਸਿੱਖੀ ਸੋਨੇ ਨਾਲ ਤੋਲੀ ਗਈ ਸੀ, ਅੱਜ ਸਿੱਖੀ ਕੰਫਰਟ ਨਾਲ ਤੋਲੀ ਜਾਂਦੀ ਹੈ। ਪਰ ਸਿੱਖੀ ਕਦੇ ਸਸਤੀ ਨਹੀਂ ਹੁੰਦੀ। ਦੀਵਾਨ ਟੋਡਰਮੱਲ ਜੀ ਨੇ ਧਰਤੀ ਸੋਨੇ ਨਾਲ ਵਿਛਾਈ, ਅਸੀਂ ਕੀ ਵਿਛਾਉਂਦੇ ਹਾਂ, ਸਹੂਲਤ ਜਾਂ ਸੱਚ? ਇਤਿਹਾਸ ਸ਼ਹਾਦਤ ਨਹੀਂ ਪੁੱਛਦਾ, ਇਤਿਹਾਸ ਪੁੱਛਦਾ ਹੈ, ਤੂੰ ਖੜਿਆ ਸੀ ਜਾਂ ਨਹੀਂ। ਜੇ ਇਹ ਕਹਾਣੀ ਸਿਰਫ਼ ਸੁਣੀ ਨਹੀਂ, ਦਿਲ ਨੂੰ ਲੱਗੀ ਹੈ, ਤਾਂ ਇਸ ਨੂੰ ਅੱਗੇ ਵਧਾਓ, ਕਿਉਂਕਿ ਹਰ ਦੌਰ ਨੂੰ ਇੱਕ ਟੋਡਰਮੱਲ ਚਾਹੀਦਾ ਹੈ।